ਤੇ ਲਓ ਜੀ, ਇੱਥੇ ਇੱਕ ਰੋਡਵੇਜ ਬੱਸ ਦੇ ਡਰਾਈਵਰ ਦੇ ਨਾਲ ਕੁੱਟਮਾਰ ਹੋਈ ਹੈ ਜੀ ਤੇ ਬੱਸ ਦੇ ਸ਼ੀਸ਼ੇ ਦੇ ਵਿੱਚ ਵੱਟੇ ਮਾਰੇ ਤੇ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਗਈ ਹੈ। ਤੇ ਤੁਸੀਂ ਇੱਕ ਮਿੰਟ ਭਾਜੀ, ਆਹੀ ਬੱਸ ਸੀਗੀ ਨਾ? ਆਹੀ ਬੱਸ ਆ? ਤੇ ਅੰਦਰ ਸਵਾਰੀਆਂ ਸੀਗੀਆਂ ਤੇ ਬੱਸ ਦੇ ਵਿੱਚ ਭਰੀਆਂ ਹੋਈਆਂ। ਬਾਈ, ਤੁਸੀਂ ਇਸੇ ਬ- ਬੱਸ 'ਚ ਸੀ ਸਾਰੇ ਸੀਗੇ? ਓਕੇ, ਕੀ ਉਹ ਕ- ਸੀਗਾ, ਕੀ ਵਾਕਿਆ ਸੀਗਾ ਇੱਥੇ? ਸਵਾਰੀਆਂ ਨਾਲ ਵੀ ਬਦਤਮੀਜ਼ੀ ਹੋਈ ਕੋਈ?
ਸਰ, ਰੋੜੇ ਮਾਰੇ ਉਹਨਾਂ ਨੇ, ਬੱਚੇ ਨੂੰ ਵੀ ਲੱਗ ਸਕਦਾ ਸੀਗਾ, ਕਿਸੇ ਨੂੰ ਵੀ ਲੱਗ ਸਕਦਾ ਸੀ ਸਰ।
ਅੱਛਾ, ਅੱਗੇ ਅੱਗੇ ਰੋੜੇ ਮਾਰੇ ਆ। ਅੱਛਾ, ਤੇ ਬੱਸ ਦੇ ਵਿੱਚ ਤੇ ਨਹੀਂ ਕੋਈ ਅੰਦਰ ਵੜਿਆ ਕੋਈ ਇੱਥੇ?
ਸਾਰੇ ਖੜੇ ਸੀ ਜੀ, ਸਾਰੇ ਖੜੇ ਸੀ।
ਅੰਦਰ ਵੜੇ ਬੱਸ ਬੜੇ ਅੰਦਰ ਵੀ ਮਾਰਪੀਟ ਕੀਤੀ ਉਹਨਾਂ ਨੇ।
ਅੱਛਾ, ਬੱਸ ਦੇ ਵਿੱਚ ਵੜੇ ਸੀਗੇ।
ਇਹ ਨਹੀਂ ਦੇਖਿਆ ਕਿ ਬੱਚੇ ਆ, ਅਹ ਜਨਾਨੀਆਂ ਦੇ ਹੱਥਾਂ 'ਚ ਅੰਦਰ ਵੜ ਕੇ ਮਾਰਧਾੜ ਕੀਤੀ ਹੈ। ਉਹਨੂੰ ਵੀ ਮਾਰੇ ਡਰਾਈਵਰ ਨੂੰ, ਫਿਰ ਬਾਹਰੋਂ ਵੱਟੇ ਮਾਰੇ ਆ।
ਅੱਛਾ।
ਹਾਂਜੀ, ਉਹ ਡਰਾਈਵਰ ਤੇ ਇੰਨਾ ਮਤਲਬ ਕਿ ਮੱਥੇ ਤੇ ਲੱਗਿਆ, ਖੂਨੋਂ ਖੂਨ ਹੋ ਗਿਆ ਵਿਚਾਰਾ ਉਹ।
ਓਹੋ, ਤੇ ਕਿੰਨੇ ਬੰਦੇ ਕਿੰਨੇ ਸੀ ਭੈਣ ਜੀ ਉਹ?
ਹੈਗੇ ਸੀ ਅੱਠ ਦਸ ਬੰਦੇ,
ਅੱਠ ਦਸ ਜਣੇ ਸੀਗੇ।
ਅੱਠ ਦਸ ਤੋਂ ਵੱਧ ਹੀ ਸੀਗੇ ਕਾਰ, ਤਿੰਨ ਚਾਰ ਕਾਰਾਂ ਤਾਂ ਉਹਨਾਂ ਨੇ ਮੂਹਰੇ ਲਾ ਲਈਆਂ ਸੀਗੀਆਂ।
ਪਰ ਅੱਠ ਦਸ ਅਸੀਂ ਅੰਦਰ ਦੇਖੇ ਆ ਜਿਹੜੇ ਅੰਦਰ ਵੜੇ ਆ।
ਅੱਛਾ, ਅੱਠ ਦਸ ਬੰਦੇ ਜਿਹੜੇ ਗੱਡੀ ਦੇ ਅੰਦਰ ਅੰਦਰ ਐਂਟਰ ਹੋਏ ਨੇ।
ਹਾਂਜੀ, ਅੰਦਰ ਚੱਲੇ ਨੇ, ਬ- ਬਾਹਰ ਵੀ ਬਹੁਤ ਖੜੇ ਸੀ, ਪੰਦਰਾਂ ਵੀਹ ਘੱਟੋ ਘੱਟ ਹੈਗੇ ਸੀ ਮੈਨੂੰ ਲੱਗਦਾ। ਇਹ ਇਹ ਪਤਾ ਨਹੀਂ ਕਿੱਥੋਂ ਆਏ ਨੇ, ਕਿੱਥੋਂ ਕੇ ਆਏ ਨੇ, ਕਿੱਥੇ ਨੇ ਸਾਰੇ ਬੰਦੇ।
ਹਾਂ, ਪਰ ਅਸੀਂ ਅੰਦਰ ਅੱਠ ਦਸ ਦੇਖੇ ਆ।
ਅੱਛਾ
ਇਹ ਗੱਡੀ ਮਤਲਬ ਕਿ ਨਾਲ ਜਾ ਰਹੀ ਸੀਗੀ, ਨਾਲ ਬੱਸ ਜਾ ਰਹੀ ਸੀਗੀ।
ਜੀ।
ਬਿਲਕੁਲ ਉਹ ਨਾਲ ਸੀਗੇ। ਡਰਾ- ਉਹਨੇ ਗਾਲ ਕੱਢੀ ਗੱਡੀ ਵਾਲੇ ਨੇ ਪਹਿਲਾਂ।
ਗੱਡੀ ਵਾਲੇ ਨੇ?
ਹਾਂਜੀ।
ਅੱਛਾ ਜੀ।
ਤੇ ਇਹ ਡਰਾਈਵਰ ਤੇ ਕੰਡਕਟਰ ਦੋਨੋਂ ਉਤਰ ਕੇ, ਤਿੰਨ ਚਾਰ ਬੰਦੇ ਵੀ ਸੀ, ਇਹਨਾਂ ਨੇ ਉਤਰੇ ਵੀ ਤੂੰ ਗਾਲ ਕਿਉਂ ਕੱਢ ਰਿਹਾ ਹੈ?
ਹੂੰ।
ਉਸ ਕਰਕੇ ਫਿਰ ਮਤਲਬ ਕਿ ਇਹਨਾਂ ਨੇ ਆਪਣੀ ਬੱਸ ਚਲਾ ਲਈ, ਉਹ ਵੀ ਚੱਲ ਪਿਆ। ਹੁਣ ਇੱਥੇ ਆ ਕੇ ਅੱਗੋਂ ਇਹਨਾਂ ਨੇ ਬੰਦੇ ਲਿਆ ਕੇ ਹੰਗਾਮਾ ਜਮਾਨਾ ਸ਼ੁਰੂ ਕਰ
ਅੱਛਾ, ਆ ਬਸ ਸਿਰਫ ਇਹੀ ਇੱਕ ਸੀਗੀ?
ਹਾਂਜੀ ਹਾਂਜੀ।
ਓਕੇ, ਬੱਸ ਡਰਾਈਵਰ ਵੱਲੋਂ ਤਾਂ ਨਹੀਂ ਕੋਈ ਗੱਲ ਕੀਤੀ ਗਈ?
ਨਹੀਂ ਨਹੀਂ, ਕੋਈ ਨਹੀਂ।
ਓਕੇ, thank you ਜੀ। ਤੁਸੀਂ ਕਿੱਥੇ ਜਾ ਕਿੱਥੇ ਸਵਾਰੀਆਂ ਤੁਹਾਡੀਆਂ, ਤੁਸੀਂ ਕਿੱਥੇ ਜਾ ਰਹੇ ਹੋ?
ਅਸ ਮੈਂ ਅੰਬਾਲੇ ਜਾ ਰਹੀ ਹਾਂ।
ਅੱਛਾ, ਅੰਬਾਲੇ ਜਾ ਰਹੇ ਹੋ। ਦਿੱਲੀ ਜਾਣ ਵਾਲੀ ਬੱਸ ਹੈ ਨਾ ਇਹ?
ਹਾਂਜੀ।
ਭਾਜੀ, ਕੀ ਉੱਥੇ ਹੋਰ ਜਿਹੜੀ ਅਹ, ਗੱਡਾ ਹੋਰ ਕੀ ਕੀ ਹੋਈ ਸੀ? ਕਿੰਨੀਆਂ ਗੱਡੀਆਂ ਵਾਲੇ ਸੀ ਭਾਜੀ ਉਹ?
ਵੀਰੇ, ਦੋ ਗੱਡੀਆਂ ਵਾਲੇ ਸੀਗੇ ਜਿਹੜੇ ਹੁਣ ਜਿਨ੍ਹਾਂ ਨੇ ਉਰੇ ਗੱਡੀ ਘੇਰੀ ਆ। ਅਸਲ ਵਿੱਚ ਪਿੱਛੇ ਗੱਲ ਕੀ ਹੋਈ ਸੀਗੀ, ਅਹ, ਉਹ ਮ- ਜਵਾਕ ਜਿਹਾ ਸੀਗਾ ਮੁੰਡਾ, ਚਲਾ ਰਿਹਾ ਸੀ ਗੱਡੀ।
ਅੱਛਾ। ਹੂੰ।
ਉਹਨੇ ਕੀ ਕਰਦਾ, ਫੋਨ ਤੇ ਗੱਲ ਕਰਦੇ ਕਰਦੇ ਗੱਡੀ ਮੂਹਰੇ ਕਰਤੀ ਜੀ ਬੱਸ ਦੇ।
ਬੱਸ ਤੇ?
ਬੱਸ ਵਾਲੇ ਨੇ ਬਚਾ ਲਈ ਜੀ, ਵੀ ਬਚਾ ਕੇ ਬ- ਵੀ ਮੂਹਰੇ ਕਰਤੀ ਉਹਨੇ, ਇੱਕੋ ਲੱਤ ਐ ਕਰਕੇ ਬਚਾ ਲਈ।
ਅੱਛਾ। ਹੂੰ।
ਉਹਦੇ ਬਾਅਦ ਉਹਨੇ ਜਵਾਕ ਜਿਹੇ ਨੇ ਮੁੰਡੇ ਨੇ, ਜਿਹੜਾ ਗੱਡੀ ਚਲਾ ਰਿਹਾ ਸੀ, ਉਹਨੇ ਗਾਲ ਕੱਢੀ ਡਰਾਈਵਰ ਨੂੰ।
ਡਰਾਈਵਰ ਨੂੰ?
ਕਹਿੰਦਾ ਵੀ ਮਤਲਬ ਹੁਣ ਮੈਂ ਵੀਡੀਓ 'ਚ ਤਾਂ ਕਹਿ ਨਹੀਂ ਸਕਦਾ ਜੀ।
ਹਾਂਜੀ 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 ਹਾਂਜੀ।
ਉਹਨੇ ਗਾਲ ਕੱਢੀ ਤੇ ਤਿੰਨ ਚਾਰ ਜਣੇ ਆਏ, ਅਸੀਂ ਵੀ ਉਹਨੂੰ ਕਿਹਾ ਵੀ ਬੱਚੇ ਐ ਨਹੀਂ ਕਰੀਦਾ ਹੁੰਦਾ, ਗਾਲ ਨਹੀਂ ਕੱਢੀ ਦੀ ਹੁੰਦੀ।
ਹੂੰ।
ਅਸੀਂ ਉਹਨੂੰ ਸਮਝਾ ਕੇ ਉੱਥੋਂ ਤੋਰਤਾ ਜੀ।
ਹੂੰ।
ਠੀਕ ਹੈ ਜੀ। ਉਹਦੇ ਬਾਅਦ ਕੀ ਹੋਇਆ, ਉਹਨੇ ਗੁੰਡੇ ਬੁਲਾਏ ਨੇ ਜੀ। ਇੱਥੇ ਆ ਕੇ ਉਹਨਾਂ ਨੇ ਗੱਡੀ ਘੇਰੀ ਆ, ਆਹ ਗੱਡੀ ਫੋੜਤੀ ਤੇ ਡਰਾਈਵਰ ਦੀ ਅੱਖ ਫੋੜਤੀ। ਉਹਦਾ ਅੱਖ ਮੈਨੂੰ ਲੱਗਦਾ ਸ਼ਾਇਦ ਅੱਖ ਫੁੱਟ ਗਈ, ਕਿਉਂਕਿ ਜਿੰਨਾ ਉਹਦਾ ਖੂਨ ਚੱਲ ਰਿਹਾ ਸੀ ਇੱਥੋਂ, ਉਹ ਕਹਿੰਦਾ ਮੈਨੂੰ ਕੁਝ ਨਹੀਂ ਦਿਖ ਰਿਹਾ ਹੈਗਾ। ਉਹ ਉਹਨੂੰ ਹਸਪੀਟਲ ਲੈ ਕੇ ਹੋਏ ਨੇ।
ਤੇ ਸਵਾਰੀਆਂ ਨਾਲ ਵੀ ਕੋਈ ਬਦਸਲੂਕੀ ਹੋਈ ਹੈ ਭਾਜੀ?
ਬਸ ਲੁਕੀ ਹੋਈ ਜੀ। ਅਸੀਂ ਵੀ ਆ ਦੇਖੋ, ਸ- ਅਸੀਂ ਸਵਾਰੀਆਂ ਸੀ, ਅਸੀਂ ਤਾਂ ਕੁਝ ਨਹੀਂ ਕਿਹਾ।
ਹਾਂ, ਉਹ ਤੇਰੀ।
ਆਹ ਦੇਖੋ ਸਾਡੇ ਵੀ।
ਹਾਂਜੀ, ਅਸੀਂ ਨਾਲੇ ਬੈਠੇ ਸੀਗੇ ਜੀ। ਹਾਂ, ਆਹ ਦੇਖੋ, ਆਹ ਨਾਲ ਗੱਡੀਆਂ ਸੀਗੇ ਆਹ ਮੋ- ਸੀਗੇ, ਇਹਨਾਂ ਨੂੰ ਪੁੱਛ ਲਓ, ਸਵਾਰੀਆਂ ਨੂੰ ਪੁੱਛ ਲਓ ਜੀ ਜਾ ਕੇ।
पहले दो बंदे थे, फिर चार पांच। फिर चार पांच बंदे और आगे साथ में।
ਅੱਛਾ, ਕੋਈ ਹਥਿਆਰ ਵੀ ਸੀ ਉਹਨਾਂ ਕੋਲ ਜਾਂ ਕਿਵੇਂ?
ਹੱਥ- ਅਹ ਹੈਗੇ ਤਾਂ ਖਾਲੀ ਇੱਥੇ ਦੀ ਵੈਸੇ। ਹਾਂ, ਪੱਥਰ ਪੱਥਰ ਸੀਗੇ ਜੀ, ਆ ਪੱਥਰ ਪੱਥਰ ਮਾਰੇ ਨੇ।
ਅੱਛਾ, ਪੱਥਰ ਸੀਗੇ ਜਿਹੜੇ।
ਹਾਂਜੀ, ਹਾਂਜੀ।
ਆਹ ਗੱਡੀ ਵਿੱਚ ਵੀ ਜਿਹੜਾ ਪੱਥਰ ਵੱਜਾ ਨਾ। ਓਕੇ, ਹਾਂਜੀ ਹਾਂਜੀ, ਆਹ ਥੱਲੇ
ਬਾਕੀ ਗੱਡੀਆਂ ਦੇ ਵਿੱਚ ਹੋਵੇ ਤਾਂ ਅਸੀਂ ਕਹਿ ਨਹੀਂ ਸਕਦੇ ਹੈਗੇ, ਕਿਉਂਕਿ ਸਾਨੂੰ ਫਿਲਹਾਲ ਹੱਥਾਂ 'ਚ ਤਾਂ ਕੁਝ ਨਹੀਂ ਦਿਖੇਗਾ।
ਤੇ ਬਾਈ ਹੁਣ ਪ੍ਰਸ਼ਾਸਨ, ਪੁਲਿਸ ਆਈ ਹੈ ਤੇ ਪੁਲਿਸ ਦੀ ਕੋਈ ਕਾਰਵਾਈ ਦੀ ਗੱਲ ਕਰ ਰਹੇ ਕੁਝ ਕਿਵੇਂ?
ਕਾਰਵਾਈ ਚੱਲ ਰਹੀ ਹੈ ਜੀ, ਦੇਖਦੇ ਹਾਂ ਕੀ ਕਰਦੇ ਆ ਪ੍ਰਸ਼ਾਸਨ ਜੀ।
ਓਕੇ, ਤੇ ਹੁਣ ਸਾਰੇ ਪਾਸੇ ਤੁਸੀਂ ਅ, ਜਾਮ ਲੱਗ ਚੁੱਕਿਆ ਤੇ ਕਿਵੇਂ ਹੁਣ ਕਦੋਂ ਤੱਕ ਅ, ਖੁੱਲ੍ਹਣ ਦੀ ਸੰਭਾਵਨਾ ਹੈਗੀ ਹੈ ਇਸ ਚੀਜ਼ ਨੂੰ?
ਦੇਖਦੇ ਆ ਜੀ, ਜਿਵੇਂ ਵੀ ਮਸਲਾ, ਜਿਵੇਂ ਵੀ ਪ੍ਰਸ਼ਾਸਨ ਜੋ ਵੀ ਸਾਨੂੰ ਕਰੂਗਾ, ਆਪਾਂ ਉਵੇਂ, ਜਿਵੇਂ ਵੀ ਸਾਡੇ ਉੱਚ ਅਧਿਕਾਰੀ ਜਿਵੇਂ ਵੀ ਕਹਿਣਗੇ ਸਾਨੂੰ, ਅਸੀਂ ਉਵੇਂ ਕਰਾਂਗੇ।
ਖੁੱਲ੍ਹਣੀ, ਕੱਲ ਨੂੰ ਕਿਸੇ ਹੋਰ ਨਾਲ ਵੀ ਐਵੇਂ ਹੋ ਸਕਦਾ।
ਬਿਲਕੁਲ ਬਿਲਕੁਲ ਭਾਜੀ, ਸਾਰੇ ਭਾਜੀ ਤੁਹਾਡੇ ਨਾਲ ਖੜਿਆ ਤੇ ਟੈਨਸ਼ਨ ਲੈਣੀ ਕੋਈ ਲੋੜ ਨਹੀਂ।
ਪ੍ਰਸ਼ਾਸਨ ਆਪਣੇ ਕੋ ਆਇਆ ਸੀਗਾ ਇੱਥੋਂ ਥਾਣੇ ਚੋਂ ਸਾਹਨੇਵਾਲ। ਆਪਾਂ ਇਹਨਾਂ ਨੂੰ ਜੀਐਮ ਸਾਹਿਬ ਨਾਲ ਵੀ ਗੱਲ ਹੋ ਗਈ ਆ। ਆਪਾਂ ਕਿਹਾ ਵੀ ਐਸਐਚਓ ਸਾਹਿਬ ਉਧਰੋਂ ਗੱਲਬਾਤ ਕਰਨ ਵੀ ਅਸੀਂ ਕਾਰਵਾਈ ਕਿੰਨੇ ਚਿਰ ਚ ਕਰਦੇ ਹਾਂ, ਵੀ ਬੰਦੇ ਅਰੈਸਟ ਕਿੰਨੇ ਚਿਰ ਚ ਕਰਦੇ ਹਾਂ। ਇਹਨਾਂ ਦਾ ਕਹਿਣਾ ਸੀ ਵੀ ਅਸੀਂ ਦੋ ਘੰਟੇ ਚ ਕਰ ਦਿੰਦੇ ਹਾਂ, ਠੀਕ ਹੈ ਨਾ। ਆਪਾਂ ਵੇਖੋ ਖੱਜਲ ਖਵਾਰੀ ਲੋਕਾਂ ਦੀ ਵੀ ਹੈਗੀ, ਇਹ 'ਚ ਕੋਈ ਸ਼ੱਕ ਨਹੀਂ, ਪਰ ਆਪਣਾ ਬੰਦਾ ਵੀ ਸੀਰੀਅਸ ਹੈ ਜਿਹਨੂੰ ਲੈ ਗਏ ਹਸਪੀਟਲ ਦੇ ਵਿੱਚ, ਕੀ ਬਣਨਾ ਉਹ ਬੰਦੇ ਨੇ, ਬਚਣਾ ਕਿ ਨਹੀਂ ਬਚਣਾ, ਉਹ ਗੱਲ ਅਜੇ ਬਾਅਦ ਦੀ ਆ। ਪਰ ਉਹਨਾਂ ਨੂੰ ਆਪਾਂ ਸਵੇਰ ਦੇ ਅੱਠ ਵਜੇ ਤੱਕ ਦਾ ਸਮਾਂ ਦੇ ਦਿੱਤਾ। ਉਹ ਕਹਿੰਦੇ ਬਾਈ ਨੇਮ ਜਿਹੜਾ ਗੱਡੀਆਂ ਦੇ ਨੰਬਰ ਪਾ ਕੇ ਤੇ ਉਹਨਾਂ ਦਾ ਐਡਰੈਸ ਕਢਾ ਕੇ ਬਾਈ ਨੇਮ ਹੈ ਆਈ ਟਵੰਟੀ ਸੀ ਇੱਕ।
ਜਨਾਬ ਉਹਨਾਂ ਕੋਲ ਕਿਹੜੀ ਗੱਡੀ? ਇਧਰੋਂ ਨੂੰ ਗਏ?
ਹਾਂਜੀ ਹਾਂ।
ਉਦੋਂ ਸਾਹਮਣੇ ਵਾਲੇ ਕੈਮਰਿਆਂ 'ਚ ਇੱਧਰ ਆ ਜਾਣਾ ਢਾਬੇ ਤੇ।
ਉਹ ਬਕਾਇਦਾ ਉਹ ਟਰੇਸ ਕਰਕੇ ਉਹਨਾਂ ਨੇ ਸਵੇਰ ਦਾ ਅੱਠ ਵਜੇ ਤੱਕ ਦਾ ਆਪਾਂ ਸਮਾਂ ਦੇ ਦਿੱਤਾ ਵੀ ਜੇਕਰ ਅੱਠ ਵਜੇ ਤੱਕ ਬੰਦੇ ਅਰੈਸਟ ਕਰ ਲਏ ਤੁਸੀਂ, ਕਾਰਵਾਈ ਪ੍ਰੋਪਰ ਕਰਤੀ, ਠੀਕ ਹੈ, ਨਹੀਂ ਤੇ ਅੱਠ ਵਜੇ ਤੋਂ ਬਾਅਦ ਫਿਰ ਆਪਾਂ ਸਾਹਨੇਵਾਲ ਥਾਣੇ ਦੇ ਅੱਗੇ ਸਵੇਰੇ ਧਰਨਾ ਲਾਵਾਂਗੇ, ਇਦਾਂ ਹੀ ਬੱਸਾਂ ਟੇਢੀਆਂ ਕਰਕੇ। ਕੋਈ ਇਹ ਨਹੀਂਗਾ ਵੀ ਆਪਾਂ ਜਿੱਥੋਂ ਮੁੜ ਚੱਲੇ ਆ ਜਾਂ ਕਿਤੇ ਆ, ਠੀਕ ਹੈ ਨਾ। ਆਪਾਂ ਸਿਰਫ ਲੋਕਾਂ ਦੀ ਖੱਜਲ ਖੁਆਰੀ ਵੇਖਣ ਦੇ ਆ ਜਿਹੜੇ ਵਿਚਾਰੇ ਬੱਚਿਆਂ ਬੱਸਾਂ 'ਚ ਸਫ਼ਰ ਕਰਨ ਦੇ ਆ, ਕਿਉਂਕਿ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਸੀਗੀ ਵੀ ਇਹਨਾਂ ਨੂੰ ਨੱਥ ਪਾਉਣੀ। ਕਿਤੇ ਨਾ ਕਿਤੇ ਚਲੋ ਇੱਕਦਮ ਕਈ ਵਾਰਾਂ ਨਹੀਂ ਸਮਾਂ ਲੱਗ ਜਾਂਦਾ, ਅੱਧਾ ਘੰਟਾ ਘੰਟਾ ਲੱਗ ਸਕਦਾ ਜੇ ਆਪਾਂ ਇੱਥੇ ਦਬਾਅ ਵੀ ਬਣਾਈ ਰੱਖਾਂਗੇ, ਪਰ ਇਹ ਆ ਵੀ ਲੋਕਾਂ ਨੂੰ ਖੱਜਲ ਖੁਆਰੀ ਦਾ ਜ਼ਿਆਦਾ ਸਾਹਮਣਾ।
ਪ੍ਰਧਾਨ ਜੀ, ਤੁਹਾਡਾ ਨਾਮ?
ਮੇਰਾ ਨਾਮ ਸ਼ਮਸ਼ੇਰ ਸਿੰਘ।
ਤੁਸੀਂ ਯੂਨੀਅਨ?
ਮੈਂ ਸੂਬਾ ਜਨਰਲ ਸਕੱਤਰ ਪੰਜਾਬ road P R T C contract worker union Punjab ਤੋਂ। ਅਸੀਂ ਮਾਨਯੋਗ ਮੁੱਖ ਮੰਤਰੀ ਤੱਕ ਮੀਟਿੰਗਾਂ ਕਰ ਚੁੱਕੇ ਹਾਂ ਸਾਰੇ ਸਰਕਾਰ।
ਅਸੀਂ ਮੀਡੀਆ 'ਚ ਪਾਉਣਾ ਤੇ ਇੱਥੇ ਸਾਹਮਣੇ ਵਾਲਾ
ਬਿਲਕੁਲ।
ਤੁਹਾਡੀ ਲੜਾਈ ਜਿਹਦੇ ਨਾਲ ਹੋਈ ਆ ਉਹਨੂੰ
ਪੰਜਾਬ ਸਰਕਾਰੀ ਬੱਸ ਭੰਨੀ ਆ।
ਅੱਛਾ ਜੀ।
ਸਰਕਾਰੀ ਮੁਲਾਜ਼ਮ ਦੇ ਗਲ ਪਏ ਆ। ਜੇ ਤੁਹਾਡੇ ਮੁਲਾਜ਼ਮ ਦੇ ਗਲ ਆ ਚੀਜ਼ ਆ, ਦਿਨ ਦਿਹਾੜੇ ਆ ਕੰਮ ਹੋ ਜੇ ਤੇ ਤੁਸੀਂ ਕੀ ਕਰੋਗੇ? ਵੀ ਰਿਪੋਰਟ ਲਿਖਾਓ ਉੱਥੇ ਹੀ।
ਉਹ ਤਾਂ ਠੀਕ ਆ, ਹੁਣ ਪਤਾ ਕਿ
ਕੁਝ ਨਹੀਂ ਜੀ, ਮੈਂ ਕਹਿੰਦਾ ਪੂਰੇ ਆਰਡਰ ਮੁੱਖ ਮੰਤਰੀ ਨੂੰ ਵੀ ਦਿੱਤੇ ਆ, ਅਸੀਂ ਵੀ ਬਕਾਇਦਾ ਜਥੇਬੰਦੀ ਵੱਲੋਂ ਮੁੱਖ ਮੰਤਰੀ ਨਾਲ ਮੀਟਿੰਗਾਂ ਕਰ ਚੁੱਕੇ ਆ, ਪਰ ਇਹ ਨਹੀਂ ਵੀ ਅਸੀਂ ਜਲੀਲ ਹੋਈਏ, ਸਾਡੇ ਮੁਲਾਜ਼ਮ ਜਲੀਲ ਹੋਣ ਰੂਟਾਂ ਦੇ ਉੱਤੇ।
ਭਾਜੀ ਮਾੜਾ ਜਿਹਾ
ਕਾਰਵਾਈ ਕਰੋ ਠੋਕ ਕੇ।
ਉਹਦੀ ਬੰਦੇ ਦੀ ਅੱਖ ਭੰਨ ਕੇ ਰੱਖਦੀ ਯਾਰ ਡਰਾਈਵਰ ਦੀ, ਉਹਦਾ ਦੱਸੋ ਕੀ ਕਸੂਰ ਸੀ? ਪੱਥਰ ਮਾਰ ਕੇ ਅੱਖ ਭੰਨ ਕੇ ਰੱਖਦੀ ਡਰਾਈਵਰ ਦੀ।
ਕਿਸੇ ਨੇ ਬੰਦੇ ਕੱਢੇ ਸੀ? ਗੱਡੀ ਗੱਡੀ ਨੰਬਰ ਨੋਟ?
ਗੱਡੀ ਨੰਬਰ ਸਾਰਾ ਕੁਝ ਨੋਟ ਆ ਵੀਰੇ। ਅੱਧੇ ਘੰਟੇ ਬਾਅਦ
ਉਹ ਬੰਦੇ ਵੱਧ ਸੀ, ਸਾਡੇ ਨਾਲ ਸਵਾਰੀਆਂ ਸੀ, ਬੱਚੇ ਸੀਗੇ, ਸਵਾਰੀਆਂ 'ਚ ਦਹਿਸ਼ਤ ਦਾ ਮਾਹੌਲ ਪੈ ਗਿਆ, ਬੱਚੇ ਡਰਨ ਲੱਗੇ, ਚੀਕਾਂ ਮਾਰਨ ਲੱਗੇ ਵਿਚਾਰੇ।
ਅੰਦਰ ਆ ਗਏ, ਉਹ ਬੱਸ ਦੇ ਅੰਦਰ ਆ ਕੇ ਬੰਦੇ ਗੁੰਡਾਗਰਦੀ ਕਰਕੇ ਗਏ ਨੇ।
ਸੜਕ ਬੰਦ ਆਪੇ ਖੁੱਲੂਗਾ।
ਬੱਸ 'ਚ ਭੀੜ ਵੀ।
ਕੀ ਚੱਕਰ ਬਣ ਗਿਆ?
ਓ ਯਾਰ ਬੰਦੇ
ਗੱਡੀ ਨੰਬਰ ਦੱਸੋ ਇਹਨਾਂ ਨੂੰ ਟਰੇਸ ਕਰਨਗੇ। ਗੱਡੀ ਨੰਬਰ ਕੱਢੋ ਵੀਡੀਓ।
ਕਰ ਲੈਨੇ ਆ।
ਕੌਣ ਉਹ ਗੱਡੀ ਵਾਲਾ ਸੀ? ਕੌਣ ਸੀ ਉਹ?
ਕਾਰ ਵਾਲੇ ਸੀ ਕਹਿੰਦੇ।
ਲਓ ਜੀ, ਇੱਕ ਤਾਂ ਇਹ ਨੰਬਰ ਆ, ਇੱਕ ਮਿੰਟ ਜੀ।
ਕਿੰਨੇ ਬੋਲਿਓ? ਆ, ਉੱਥੇ ਬੰਦ ਕਰ ਦੇ, ਇੱਥੇ ਬੰਦ ਕਰ ਲਓ।
ਰੋਕ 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 ਉਹਨੂੰ ਰੋਕ।
ਵੀਡੀਓ ਸਟਾਪ ਕਰ ਲਓ ਨਾ।
ਸਟਾਪ ਕਰ ਲਓ ਇੱਥੋਂ, ਇਹਨੂੰ ਸਟਾਪ ਕਰੋ ਨਾ।
ਉਹ ਗੱਬੇ ਸਟਾਪ ਕਰਿਆ ਕਰੋ ਇੱਥੇ ਯਾਰ,
ਹਾਂ, ਇੱਥੇ ਸਟਾਪ ਕਰੋ ਇਹਨੂੰ, ਨੰਬਰ ਤੇ ਇੱਥੋਂ ਸਟਾਪ ਕਰੋ।
ਉੱਪਰ ਹੋਟਲ ਕਰੇ।
ਹਾਂ ਹਾਂ, ਬੋਲਿਓ।
ਜ਼ੂਮ ਕਰ ਲਓ ਇਹਨੂੰ।
ਜ਼ੂਮ ਕਰ ਥੋੜਾ।
ਜ਼ੂਮ ਕਰਕੇ ਨਾ।
ਜ਼ੂਮ ਵੀਡੀਓ ਜ਼ੂਮ ਨਹੀਂ ਹੋਣੀ ਪੁੱਤ।
ਪੀ ਬੀ ਦਸ ਜੇ ਏ,
ਇੱਕ ਮਿੰਟ। ਪੀਬੀ ਦਸ,
ਨਹੀਂ ਨਹੀਂ, ਇਹ ਹੋਰ ਆ ਜੀ,
ਪੀਬੀ ਦਸ
ਇਹ ਵੀ ਦਸ ਜੇ ਸੱਤਰ ਛਿਆਹਠ, ਸੱਤਰ
ਜੇ ਏ
ਸੱਤਰ ਛਿਆਹਠ ਜੀ।
ਛਿਆਹਠ ਆਈ ਟਵੰਟੀ ਹੈ।
ਸੱਤਰ ਛਿਆਹਠ।
ਹਾਂਜੀ ਹਾਂ,
ਇਹ ਗੱਡੀ ਸੀ, ਹੋਰ ਸੀ? ਨਾਲੇ ਕਹਿੰਦਾ ਹੋਰ ਆ ਗੱਡੀ।
ਦੇਖ ਲਓ ਗੱਡੀ ਹੁਣ, ਆਹ ਦੇਖ ਲਓ ਹੁਣ ਤੁਸੀਂ।
ਆਈ ਟਵੰਟੀ ਹੈ ਇਹ, ਇਹੀ ਇਹੀ ਹੈ ਇਹੀ ਹੈ।
ਪੀਬੀ ਦਸ ਜੇ ਏ ਸੱਤਰ ਛਿਆਹਠ, ਠੀਕ ਹੈ ਨਾ?
ਹਾਂ ਹਾਂਜੀ, ਆਈ ਟਵੰਟੀ ਲਿਖ ਲਓ ਨਾਲ। ਹੋਰ ਕਿਹੜੀ?
ਆਈ ਟਵੰਟੀ ਜੀ।